ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ।
ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ।
ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ।
ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ। ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਸਾਡੀ ਯਾਦਾਂ 'ਚ ਅੱਜ ਵੀ ਜਿਉਂਦਾ ਹੈ ਤੇ ਹੁਣ ਉਸ ਦੇ ਜਨਮ ਦਿਨ ਤੇ ਇੱਕ ਨਵੀਂ ਈਪੀ ਆ ਰਹੀ ਹੈ, ਜਿਸ ਦੇ ਵਿੱਚ ਪੰਜ ਗੀਤ ਹੋਣਗੇ। ਇਹ ਇਕੱਲੇ ਆਡੀਓ ਸੌਂਗਸ ਹੋਣਗੇ ਜਾਂ ਵੀਡੀਓ ਨਾਲ ਰਿਲੀਜ਼ ਹੋਣਗੇ, ਇਹਨਾਂ ਬਾਰੇ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਈਪੀ ਸਿੱਧੂ ਮੂਸੇਵਾਲੇ ਦੀ ਆਵਾਜ਼ 'ਚ ਹੋਵੇਗੀ, ਜਿਸ 'ਚ ਕੁਝ ਨੈਵਰ ਹਰਡ ਬਿਫੋਰ ਗਾਣੇ ਹੋਣਗੇ। ਐਲਬਮ ਦੀ ਰਿਲੀਜ਼ਿੰਗ ਦੀ ਖਬਰ ਆਉਂਦੇ ਹੀ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਕੋਈ ਉਮੀਦ ਕਰ ਰਹੇ ਨੇ ਕਿ ਇਹ ਗਾਣੇ ਵੀ ਪਿਛਲੇ ਗੀਤਾਂ ਵਾਂਗ ਦਿਲ 'ਚ ਵਸ ਜਾਣਗੇ। ਇਹ ਈਪੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਗਿਆਰਾਂ ਜੂਨ ਨੂੰ ਰਿਲੀਜ਼ ਹੋਣੀ ਹੈ। ਜਿਵੇਂ ਹੀ ਇਹ ਗਾਣੇ ਆਉਣਗੇ, ਯਕੀਨਨ ਸਾਰੇ ਮਿਊਜ਼ਿਕ ਚਾਰਟਸ ਤੇ ਟੌਪ ਤੇ ਹੋਣਗੇ। ਸਿੱਧੂ ਦੇ ਲਿਰਿਕਸ, ਸਟਾਈਲ, ਉਸ ਦੀ ਆਵਾਜ਼ ਤੇ ਉਸ ਦੀ ਫੀਲ, ਇਹ ਸਾਰੀਆਂ ਚੀਜ਼ਾਂ ਫਿਰ ਇੱਕ ਵਾਰ ਫੈਨਸ ਦੇ ਦਿਲ ਨੂੰ ਛੂਹਣ ਵਾਲੀਆਂ ਨੇ। ਤਾਂ ਤਿਆਰ ਰਹੋ ਸਿੱਧੂ ਦੀ ਨਵੀਂ ਈਪੀ ਲਈ।